ਮੈਂ ਸਰਬਜੀਤ ਸਿੰਘ, ਸਾਬਕਾ ਕੌਂਸਲਰ, ਅੱਜ ਬੜਾ ਹੀ ਉੱਦਮ ਕੀਤਾ। ਵੱਡੇ ਵੀਰ ਸਤਿਕਾਰਯੋਗ ਸਰਦਾਰ ਰਵਿੰਦਰ ਸਿੰਘ ਜੀ ਮਿੰਕਾ ਜੀ, ਜਿਹੜੇ ਪ੍ਰਧਾਨ ਨੇ ਸਟੀਲ ਟਰੇਡਰ ਐਸੋਸੀਏਸ਼ਨ ਦੇ, ਬੜੇ ਲੰਬੇ ਸਮੇਂ ਤੋਂ ਜਿੱਥੇ ਵਪਾਰੀਆਂ ਦੇ ਸਮੱਸਿਆਵਾਂ ਦਾ ਹੱਲ ਕਰਦੇ ਨੇ, ਤਾਂ ਅੱਜ ਸਮੁੱਚੀ ਐਸੋਸੀਏਸ਼ਨ ਨੇ ਪ੍ਰਧਾਨ ਸਾਹਿਬ ਦੀ ਉੱਦਮ ਦੇ ਨਾਲ ਅੱਜ ਓਵਰਲਾਕ ਰੋਡ ਮੈਟਰੋ ਟਾਇਰ ਵਿਖੇ ਅੱਜ ਜਿਹੜਾ ਅਯੋਧਿਆ ਵਿਖੇ ਭਗਵਾਨ ਸ਼੍ਰੀ ਰਾਮ ਜੀ ਦਾ ਭਵਿਆ ਮੰਦਰ ਬਣਨ ਜਾ ਰਿਹਾ ਤੇ 22 ਤਰੀਕ ਨੂੰ ਜਿਸ ਦਾ ਉਸ ਮੰਦਰ ਦਾ ਸਤਿਕਾਰਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਕੀਤਾ ਗਿਆ, ਪੂਰੇ ਹਿੰਦੁਸਤਾਨ ਦੀ ਵਰਲਡ ਦੇ ਪੂਰੇ ਹਿੰਦੁਸਤਾਨ ਵਾਸੀਆਂ 'ਚ ਬੜਾ ਉਤਸ਼ਾਹ ਸੀ। ਉਸੇ ਉਤਸ਼ਾਹ ਦੇ ਵਿੱਚ ਲੰਗਰ ਲਗਾਇਆ। ਭਗਵਾਨ ਸ਼੍ਰੀ ਰਾਮ ਜਿਹੜੇ ਇਕੱਲੇ ਆਪਣੇ ਰਾਮ ਨਹੀਂ ਹੈ, ਭਗਵਾਨ ਸ਼੍ਰੀ ਰਾਮ ਏਕ ਰਾਮ ਸ਼੍ਰੀ ਦਸ਼ਰਥ ਕੇ ਰਾਮ, ਏਕ ਰਾਮ ਸਤਿਗੁਰੂ ਕਬੀਰ ਸਾਹਿਬ ਕੇ ਰਾਮ, ਏਕ ਰਾਮ ਭਗਵਾਨ ਸ਼੍ਰੀ ਵਾਲਮੀਕੀ ਜੀ ਕੇ ਰਾਮ, ਏਕ ਰਾਮ ਗੁਰੂ ਨਾਨਕ ਦੇਵ ਸਾਹਿਬ ਕੇ ਰਾਮ, ਰਾਮ ਸਭ ਕੇ ਰਾਮ। ਅੱਜ ਸਭ ਕੇ ਰਾਮ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਅਯੋਧਿਆ ਵਿਖੇ ਜੋ ਸਮਾਰੋਹ ਹੈ, ਉਸ ਸਬੰਧ ਵਿੱਚ ਪ੍ਰਧਾਨ ਰਵਿੰਦਰ ਸਿੰਘ ਮਿੰਕਾ ਜੀ ਅਤੇ ਸਮੁੱਚੀ ਜਥੇਬੰਦੀ ਵੱਲੋਂ ਇਹ ਬੜਾ ਵੱਡਾ ਉਪਰਾਲਾ ਕੀਤਾ। ਮਹਾਰਾਜ ਇਹਨਾਂ ਦੀ ਜਥੇਬੰਦੀ ਨੂੰ, ਪ੍ਰਧਾਨ ਸਾਹਿਬ ਨੂੰ ਚੜ੍ਹਦੀ ਕਲਾ ਬਖਸ਼ਣ, ਤਾਂ ਜੋ ਇਸੇ ਤਰ੍ਹਾਂ ਹੀ ਦੇਸ਼ ਤੇ ਕੌਮ ਦੀ ਸੇਵਾ ਕਰਦੇ ਰਹਿਣ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਕੀ ਨਾਮ ਹੈ ਸਰ?
ਮੇਰਾ ਨਾਮ ਰਵਿੰਦਰਪਾਲ ਸਿੰਘ ਹੈ ਜੀ।
ਸਰ, ਅੱਜ ਲੰਗਰ ਲਾਇਆ ਗਿਆ?
ਹਾਂਜੀ, ਆ ਭਗਵਾਨ ਰਾਮ ਦਾ, ਸ਼੍ਰੀ ਰਾਮ ਜੀ ਦਾ ਜਿਹੜਾ ਅਯੋਧਿਆ 'ਚ ਮੰਦਿਰ ਬਣਿਆ, ਉਹਦੇ ਸੰਬੰਧ ਵਿੱਚ ਅਸੀਂ ਸਾਰੇ ਮਾਰਕੀਟ ਵਾਲੇ ਨੇ ਰਲ ਕੇ ਆ ਲੰਗਰ ਲਗਾਇਆ ਜੀ, ਕਿਉਂਕਿ ਭਗਵਾਨ ਰਾਮ ਇਕੱਲੇ ਹਿੰਦੂ ਧਰਮ ਦੇ ਨਹੀਂ, ਸਾਰੇ ਧਰਮਾਂ ਦੇ ਸਾਂਝੇ ਭਗਵਾਨ ਸੀ। ਤੇ ਉਹਦੇ ਉਪਲਕਸ਼ ਵਿੱਚ ਅਸੀਂ ਲੰਗਰ ਪਹਿਲਾਂ 22 ਤਰੀਕ ਨੂੰ ਲਗਾਉਣਾ ਸੀ, ਕਿਉਂਕਿ ਉਸ ਦਿਨ ਬੜੀ ਜਗ੍ਹਾ ਸ਼ਹਿਰ 'ਚ ਜਗ੍ਹਾ ਜਗ੍ਹਾ ਲੰਗਰ ਸਨ। ਉਹਦੇ ਕਰਕੇ ਅਸੀਂ ਮਾਰਕੀਟ ਵਾਲੇ ਨੇ ਡਿਸਾਈਡ ਕੀਤਾ ਵੀ ਉਹਨਾਂ ਦੀ ਖੁਸ਼ੀ 'ਚ ਅੱਜ ਰਾਮ ਮੰਦਿਰ ਬਣਨ ਦੇ ਸੰਬੰਧ ਵਿੱਚ ਅਸੀਂ ਲੰਗਰ ਲਗਾਇਆ ਸਾਰੀ ਮਾਰਕੀਟ ਵਾਲਿਆਂ ਨੇ ਰਲ ਕੇ।
ਸਰ, ਲੰਗਰ ਦੇ ਵਿੱਚ ਕੀ ਕੁਛ ਰੱਖਿਆ ਹੈ?
ਅਸੀਂ ਲੰਗਰ 'ਚ ਪੂੜੀ ਚਨੇ ਤੇ ਹਲਵੇ ਦਾ ਲੰਗਰ ਲਗਾਇਆ ਜੀ, ਤੇ ਖੁੱਲ੍ਹਾ ਅਟੁੱਟ ਲੰਗਰ ਵਰਤ ਰਿਹਾ। ਸਭ ਪ੍ਰਭੂ ਰਾਮ ਦੀ, ਵਾਹਿਗੁਰੂ ਦੀ ਕਿਰਪਾ ਨਾਲ ਸਭ ਖੁੱਲ੍ਹਾ ਡੁੱਲਾ ਵਰਤ ਰਿਹਾ।
ਸਰ, ਕਿੰਨਾ ਕੁ ਉਤਸ਼ਾਹ ਸੀ ਤੁਹਾਨੂੰ ਵੀ ਇੰਨੇ ਸਾਲਾਂ ਬਾਅਦ ਮੰਦਿਰ ਬਣਿਆ?
ਦੇਖੋ ਜੀ, ਪੂਰਾ ਉਤਸ਼ਾਹ ਵਾ ਸਾਰੇ ਹਿੰਦੁਸਤਾਨ ਵਾਸੀਆਂ ਨੂੰ, ਸਰਦਾਰਾਂ 'ਚ, ਹਿੰਦੂਆਂ 'ਚ, ਹਰ ਧਰਮ ਦੇ ਸਾਂਝੇ ਭਗਵਾਨ ਆ ਰਾਮ। ਬੜਾ ਉਤਸ਼ਾਹ ਸੀ। ਜੋ ਉਹਨਾਂ ਦਾ ਭਗਵਾਨ ਰਾਮ ਦੀ ਉਹ ਜਨਮ ਸਥਲੀ ਸੀ, ਉਹਨਾਂ ਦਾ ਬਣਦਾ ਜੋ ਹਿੰਦੂ ਧਰਮ ਦਾ ਹੱਕ ਸੀ, ਉਹਨਾਂ ਨੂੰ ਮਿਲਿਆ। ਹਿੰਦੂ ਧਰਮ, ਹਿੰਦੂ ਸਿੱਖ ਇੱਕ ਨੂੰਹ ਮਾਸ ਦਾ ਰਿਸ਼ਤਾ ਵਾ ਤੇ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ। ਇਹ ਬਹੁਤ ਵੱਡੀ ਉਪਲਬਧੀ ਹੈ ਮੋਦੀ ਸਰਕਾਰ ਦੀ ਤੇ ਹਿੰਦੂ ਧਰਮ ਲਈ। ਇਹ ਇਤਿਹਾਸਿਕ ਦਿਨ ਹੈ ਤੇ ਇਹ ਕਦੇ ਨਹੀਂ ਭੁੱਲਣ ਵਾਲਾ। ਬਹੁਤ ਬਹੁਤ ਮੁਬਾਰਕਾਂ ਸਾਰੇ ਹਿੰਦੁਸਤਾਨ ਵਾਸੀਆਂ ਨੂੰ।